ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਪੰਚਾਇਤ ਭਵਨ ਗੁਰਦਾਸਪੁਰ ਵਿਖੇ ਇੱਕ ਵੇਅਰ ਹਾਊਸ ਬਣਾਇਆ ਗਿਆ ਵਾ, ਜਿੱਥੇ ਜਿੰਨੀ ਵੀ ਰਾਹਤ ਸਮੱਗਰੀ ਆ ਉਹ ਜਮ੍ਹਾਂ ਕਰਕੇ ਇਨਵੈਂਟਰੀ ਦੇ ਰੂਪ ਵਿੱਚ ਇਕੱਠੀ ਕੀਤੀ ਜਾ ਰਹੀ ਆ। ਉਸ ਤੋਂ ਬਾਅਦ ਜਿਹੜੇ ਵੀ ਸੰਬੰਧਿਤ ਸਬ ਡਿਵੀਜ਼ਨਲ ਮੈਜਿਸਟ੍ਰੇਟ ਆ, ਜਿਹੜੇ ਜਿਨ੍ਹਾਂ ਦੇ ਇਲਾਕੇ ਹੜ੍ਹ ਪ੍ਰਭਾਵਿਤ ਨੇ, ਜਿਵੇਂ ਕਿ ਕਲਾਨੌਰ, ਡੇਰਾ ਬਾਬਾ ਨਾਨਕ, ਦੀਨਾਨਗਰ ਆਦਿ, ਉਹਨਾਂ ਸਬ ਡਿਵੀਜ਼ਨਲ ਮੈਜਿਸਟ੍ਰੇਟਸ ਵੱਲੋਂ ਸਾਨੂੰ ਇੱਥੇ ਇਨਵੈਂਟਰੀ ਦੇ ਵਿੱਚ ਆਪਣੀਆਂ ਜਿਹੜੀਆਂ ਹੜ੍ਹ ਪ੍ਰਭਾਵਿਤ ਇਲਾਕੇ ਆ ਉਹਦੇ ਨਾਲ ਸੰਬੰਧਿਤ ਰਾਹਤ ਸਮੱਗਰੀ ਸੰਬੰਧੀ ਜਿਹੜੀ ਆ ਮੰਗ ਕੀਤੀ ਜਾਂਦੀ ਆ। ਉਹ ਮੰਗ ਜਿਹੜੀ ਆ ਸੰਬੰਧਿਤ ਹਰ ਪਿੰਡ ਵਾਈਜ਼ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਨੋਡਲ ਅਧਿਕਾਰੀ ਲਾਏ ਗਏ ਨੇ। ਉਹਨਾਂ ਨੋਡਲ ਅਧਿਕਾਰੀਆਂ ਨੂੰ ਰਾਹਤ ਸਮੱਗਰੀ ਜਲਦ ਤੋਂ ਜਲਦ ਜਿਹੜੀ ਆ ਉਹ ਪ੍ਰੋਵਾਈਡ ਕਰ ਦਿੱਤੀ ਜਾਂਦੀ ਆ, ਤਾਂ ਜੋ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਰਾਹਤ ਦਾ ਕੰਮ ਜਿਹੜਾ ਵਾ ਉਹ ਤਰਮੀਮ ਦੇ ਨਾਲ ਕੀਤਾ ਜਾ ਸਕੇ।
ਕੀ ਲੋਕਾਂ ਨੂੰ ਅਪੀਲ ਕਰਦੇ ਰਾਹਤ ਸਮੱਗਰੀ ਦੇਣ ਵਾਲਿਆਂ ਨੂੰ?
ਰਾਹਤ ਸਮੱਗਰੀ ਦੇਣ ਵਾਲਿਆਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਅਪੀਲ ਇਹੀ ਆ ਕਿ ਕਿਰਪਾ ਕਰਕੇ ਸਾਡੇ ਨਾਲ ਇੱਥੇ ਪੰਚਾਇਤ ਭਵਨ ਗੁਰਦਾਸਪੁਰ ਵਿਖੇ ਟਾਈ ਅਪ ਕੀਤਾ ਜਾਏ, ਤਾਂ ਜੋ ਅਸੀਂ ਤੁਹਾਨੂੰ ਦੱਸ ਸਕੀਏ ਕਿ ਕਿਹੜੇ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਰਾਹਤ ਸਮੱਗਰੀ ਦੀ ਜ਼ਿਆਦਾ ਰਿਕੁਆਇਰਮੈਂਟ ਆ, ਤੇ ਇੱਥੋਂ ਇਨਵੈਂਟਰੀ ਦੇ ਵਿੱਚ ਬਕਾਇਦਾ ਤੁਹਾਨੂੰ ਰਸੀਦ ਵੀ ਦੇ ਸਕੀਏ ਕਿ ਤੁਸੀਂ ਤੁਹਾਡੇ ਜਾਂ ਤੁਹਾਡੀ ਐਨ ਜੀ ਓ ਵੱਲੋਂ ਕੀ ਕੀ ਜਿਹੜਾ ਵਾ ਉਹ ਪ੍ਰੋਵਾਈਡ ਕੀਤਾ ਗਿਆ ਆ।
ਹੁਣ ਤੱਕ ਰਾਹਤ ਸਮੱਗਰੀ ਕਾਫੀ ਵੀਆਈਪੀ ਲੋਕ ਵੀ ਦੇ ਚੁੱਕੇ ਰਾਹਤ, ਬਾਹਰ ਸਟੇਟਾਂ ਤੋਂ ਕਿੰਨੇ ਕੁ ਲੋਕ, ਕਿਸ ਤਰ੍ਹਾਂ ਦੇ ਲੋਕ ਆ ਰਹੇ ਨੇ?
ਅਲੱਗ-ਅਲੱਗ ਇਲਾਕਿਆਂ ਵਿੱਚੋਂ ਲੋਕੀ ਆ ਰਹੇ ਨੇ, ਜਿਵੇਂ ਕਿ ਅੱਜ ਹੀ ਇੱਥੇ ਰਾਜਸਥਾਨ ਤੋਂ ਇੱਕ ਟਰੱਕ ਲੈ ਕੇ ਸੰਬੰਧਿਤ ਐਨ ਜੀ ਓ ਆਈ ਆ। ਉਹਨਾਂ ਨੂੰ ਅਸੀਂ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦੇ ਨਾਲ ਟਾਈ ਅਪ ਕਰਵਾ ਕੇ ਕਲਾਨੌਰ ਦੇ ਵਿਖੇ ਭੇਜਿਆ ਗਿਆ ਆ। ਨਾਲ ਸਾਡੇ ਉਹਨਾਂ ਦੇ ਸਾਡੇ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਵੀ ਗਏ ਨੇ, ਤਾਂ ਜੋ ਉਹਨਾਂ ਨੂੰ ਰਾਹਤ ਸਮੱਗਰੀ ਵੰਡਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਦਰਪੇਸ਼ ਨਾ ਆਏ।